ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ, ਤਹਿਸੀਲ ਆ ਜਾਂਦੀ ਸੱਜਣੋ ਪੱਟੀ। ਤੇ ਇਸ ਵੇਲੇ ਗੁਰਜੰਟ ਸਿੰਘ ਵੀਰ ਦੇ ਘਰੋਂ ਤੁਹਾਨੂੰ ਪੰਜ ਛੇ ਮੱਝਾਂ ਝੋਟੀਆਂ ਵਿਖਾਉਣ ਲੱਗੇ ਆ ਸੱਜਣੋ। ਵਪਾਰ ਲੈਣ ਦਾ ਕੰਮ ਆ ਤੇ ਰੂਟੀਨ 'ਚ ਹੀ ਇਹਨਾਂ ਦੇ ਕੋਲੇ ਸੱਜਣੋ ਸੱਤ ਅੱਠ ਜਾਨਵਰ ਜਿਹੜੇ ਫੋਰ ਸੇਲ ਵਿਕਾਊ ਹੁੰਦੇ ਆ। ਤੇ ਥੋੜੀ ਜੀ ਰੋਸ਼ਨੀ ਪੈਂਦੀ ਆ ਤੇ ਬਾਕੀ ਆਪਾਂ ਬਾਹਰ ਕੱਢ ਕੱਢ ਕੇ ਤੁਹਾਨੂੰ ਕੱਲਾ ਕੱਲਾ ਪਸ਼ੂ ਚਲਾ ਕੇ ਵਿਖਾਈ ਚੱਲਾਂਗੇ। ਤੇ ਰਿਕੁਐਸਟ ਬੇਨਤੀ ਹਰ ਵੀਡੀਓ 'ਚ ਹੀ ਰਹਿੰਦੀ ਆ ਕਿ ਜਿਹੜਾ ਵੀ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਇਹਨਾਂ ਤੇ ਜਿਹੜੇ ਪੈਸੇ ਉਹ ਸੱਜਣੋ ਖਰਚ ਕਰਨੇ ਆ। ਨੀਲੀ ਰਾਵੀ ਦੀ ਬਹੁਤ ਟੌਪ ਦੀ ਝੋਟੀ ਆ, ਵੱਡੇ ਕੱਦ ਕਾਠ ਦੀ ਤੇ ਵੱਡੇ ਢਾਂਚੇ ਦੀ, ਚੰਗਾ ਜਿਹੜਾ ਦੁੱਧ ਇਹਨੇ ਕਰਮ ਵਾਲੀ ਨੇ ਪਿਛਲੇ ਸੂਏ ਪਾਇਆ ਹੋਇਆ ਤੇ ਬਿਲਕੁਲ ਤਾਜੀ ਸੂਈ ਗਿੱਲੇ ਨਾੜੂਏ ਤੇ। ਤੇ ਆ ਵੀ ਝੋਟੀ ਓਕੇ ਰਿਪੋਰਟ ਰਹੂਗੀ। ਆਜੋ ਡਿਟੇਲ ਲੈਨੇ ਆਪਾਂ, ਜਾਣਕਾਰੀ ਤੁਹਾਡੇ ਤੋਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਕਰਦੇ ਆ ਸਾਂਝੀ ਤੇ ਵਿਖਾਉਂਦੇ ਰਵਾਂਗੇ ਤੁਹਾਨੂੰ ਇਸ ਘਰੋਂ ਚੰਗੀਆਂ ਚੰਗੀਆਂ ਮੱਝਾਂ ਝੋਟੀਆਂ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾ? ਵਧੀਆ ਜੀ, ਤੁਸੀਂ ਸੁਣਾਓ? ਵਧੀਆ ਜੀ, ਵਧੀਆ।
ਨਾ ਮੇਰੇ ਵੀਰ ਦਾ।
ਨਾਂ ਹੈਗਾ ਵੀਰ ਜੀ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਬਾਕੀ ਜਿਹੜੇ ਆਨਲਾਈਨ ਪਸ਼ੂ ਖਰੀਦਦੇ ਆ ਉਹਨਾਂ ਨੂੰ ਸਾਰੇ ਤੈਨੂੰ ਜਾਣਦੇ ਹੀ ਆ, ਹਨਾ?
ਹਾਂਜੀ ਹਾਂਜੀ, ਉਹਨਾਂ ਨੂੰ ਵੀਰ ਭਰਾਵਾਂ ਨੂੰ ਪਤਾ ਹੀ ਹੈ, ਵੀਡੀਓ ਆਪਣੀ ਪੈਂਦੀ ਰਹਿੰਦੀ।
ਪੈਂਦੀ ਰਹਿੰਦੀ ਹੈ ਹਨਾ, ਦੂਜੇ ਤੀਜੇ ਦਿਨ ਚੌਥੇ ਦਿਨ।
ਹਾਂਜੀ ਹਾਂ ਹਾਂਜੀ
ਤੇ ਮਈਆਂ ਵੀ ਆਪਣੇ ਕੋਲੇ ਅੱਠ ਦਸ ਤਕਰੀਬਨ ਹਨਾ ਹੁੰਦੇ ਹੀ ਆ ਜਿਹੜੇ ਮਤਲਬ ਵਿਕਰੀ ਵਾਲੇ।
ਹਾਂਜੀ, ਅੱਠ ਦਸ ਨਾਗ ਹੁੰਦੇ ਹੀ ਹਾਜ਼ਰ ਹਰ ਵਕਤ। ਹਾਂਜੀ ਹਾਂਜੀ।
ਠੀਕ ਆ, ਨੰਬਰ ਮੇਰੇ ਵੀਰ ਦਾ
ਮੋਬਾਈਲ ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਇੱਕ ਵਾਰੀ ਹੋਰ ਰਿਪੀਟ। ਠੀਕ ਆ।
ਹਾਂਜੀ।
ਤੇ ਅੱਜ ਫਿਰ ਕਿੰਨੇ ਜਾਨਵਰ ਵਿਖਾਊਗਾ?
ਅੱਜ ਆਪਾਂ ਪੰਜਾਂ ਨਗਾਂ ਦੀ ਪਾਉਣੀ ਵੀਡੀਓ।
ਪੰਜ ਜਿਹੜੀਆਂ ਮੰਨ ਕੇ ਚੱਲੋ ਵੀ ਅੱਜ ਮੱਝਾਂ ਝੋਟੀਆਂ ਵਿਖਾਉਣੀਆਂ।
ਹਾਂਜੀ ਹਾਂਜੀ, ਜਿਹਦੇ ਵਿੱਚ ਤਿੰਨ ਪਹਿਲਾਂ ਝੋਟੀਆਂ ਸੂਈਆਂ ਬਿਲਕੁਲ, ਤੇ ਇੱਕ ਦੂਜੇ ਸੂਏ ਸੂਈ ਹੈ ਨੀਲੀ ਦੀ।
ਕਿੰਨੀਆਂ ਸੂਈਆਂ? ਠੀਕ ਆ, ਨੀਲੀ ਦੀ ਦੂਜੇ ਸੂਏ ਤੇ ਤਿੰਨ ਪਹਿਲਣਾ, ਇੱਕ ਗੱਭਣ, ਪੰਜ ਜਾਨਵਰ ਵਿਖਾ ਦਈਏ।
ਹਾਂਜੀ ਹਾਂਜੀ, ਇੱਕ ਗੱਭਣ। ਹਾਂਜੀ, ਪੰਜ ਨਗ ਵਿਖਾਉਣੇ। ਨਗ ਤਾਂ ਜ਼ਿਆਦਾ ਹੀ ਸਵੇਰ ਦੇ ਦੋ ਤਿੰਨ ਨਗ ਵੇਗੇ।
ਠੀਕ ਆ, ਵਿੱਚੋਂ ਕੁਛ ਵਗ ਆਉਂਦਿਆਂ ਨੂੰ। ਠੀਕ ਆ।
ਹਾਂਜੀ।
ਤੇ ਆਹ ਝੋਟੀ ਆਪਣੀ ਕਿਹੜਾ ਸੂਆ ਵੀਰੇ?
ਇਹ ਪਹਿਲਾ ਸੂਆ ਸੂਈ।
ਪਲੂਣ ਸੂਈ ਆ।
ਹਾਂਜੀ।
ਕਿੱਦਣ ਸੂਈ ਸੀ ਵੀਰੇ ਇਹ?
ਇਹ ਕੱਲ੍ਹ ਦੀ ਸੂਈ ਵੀਰ ਜੀ।
ਬਿਲਕੁਲ ਹੀ ਤਾਜੀ, ਗਿੱਲੇ ਨਾੜੂਏ ਤੇ।
ਹਾਂਜੀ, ਕੱਲ੍ਹ ਦੀ। ਹਾਂ, ਮੂੰਹ ਚਾਰ ਦੰਦ ਜੀ।
ਤੇ ਸੂਆ ਪਹਿਲਾਂ ਹੀ ਆ,
ਹਾਂ, ਪਹਿਲਾ ਸੂਆ, ਚਾਰ ਦੰਦ ਪਿਓਰ ਮੂੰਹ।
ਮੂੰਹੋਂ ਚੌਕੀ।
ਹਾਂਜੀ
ਤੇ ਯਾਰ ਥਣ ਥੁਣ ਦਾ ਹਨਾ ਕੁਆਲਿਟੀ ਬਹੁਤ ਚੰਗੀ ਕੱਢੀ ਇਹਨੇ।
ਹਾਂਜੀ।
ਓਕੇ, ਤੇ ਧਾਰਾਂ ਕਿੰਨੀਆਂ ਕੁ ਹੁਣ?
ਮੂੰਹ ਪਿਓਰ ਚੌਕੀ ਇਧਰ ਕੋ
ਕਿਆ ਬਾਤ ਆ, ਮੂੰਹ ਦੀ ਵੀ ਪੋਲੀ ਆ।
ਆ ਵੇਖੋ,
ਠੀਕ ਆ, ਬਾਕੀ ਓਕੇ ਆ ਵੀ ਮੂੰਹ ਦੀ ਚੌਗੀ ਆ, ਪੱਟ ਕੇ ਵੇਖੀ ਹੋਈ ਆਪਣੀ।
ਹਾਂ ਹਾਂਜੀ।
ਬੱਚਾ ਇਹਦੇ ਕੋਲੇ ਮਗਰ ਵੀ ਆ ਗਈ ਸੱਜਣੋ ਕੱਟੀ ਸਟਾਰਟਿੰਗ ਦੇ ਵਿੱਚ ਨਾੜੂਆ ਨਾਲ ਆ।
ਬੱਚਾ ਕੱਟੀ ਮਗਰ ਵੀ। ਹਾਂਜੀ।
ਤੇ ਹੁਣ ਇਹਦੇ ਕੋਲੇ ਧਾਰਾਂ ਕਿੰਨੀਆਂ ਕਾ?
ਹਾਂ, ਇਹਦੇ ਥੱਲੇ ਕੋਈ ਸੱਤ ਕਿਲੋ ਬੋਲਾ ਹੋਊ।
ਇਹਦੇ ਕੋਲੇ ਜਿਹੜਾ ਸੱਤ ਕਿਲੋ ਬੌਲਾ ਹੈਗਾ ਤੇ ਬਾਕੀ ਸਿੰਗ ਵੀ ਚੰਗਾ ਹਨਾ।
ਹਾਂਜੀ ਹਾਂਜੀ।
ਨਹੀਂ ਓਕੇ, ਚੋਣ ਦੀ ਖਰੀ ਨਿਕਲੀ ਹਨਾ, ਪੋਲੀ ਪੂਲੀ ਪੂਰੀ ਆ ਹਨਾ, ਜਿਵੇਂ ਜਿਵੇਂ ਪਹਿਲਣ ਹਨਾ।
ਠੰਡੀ ਸੀਲ ਬਹੁਤ ਜ਼ਿਆਦੀ ਹੈ ਜੀ। ਹਾਂਜੀ, ਬਹੁਤ ਜ਼ਿਆਦੀ। ਆ ਆ ਮੱਝਾਂ ਪਹਿਲਾਂ ਦੇ ਥਾਂ ਤੇ ਜਿਹੜੀ ਧਾਰ ਆ ਵੇਖੋ,
ਵਾਕਿਆ ਕੋਈ ਸ਼ੱਕ ਨਹੀਂ ਬਾਈ, ਚੋਣ ਬੜਾ ਖਰਾ ਯਾਰ ਹਨਾ ਕਰਮ ਵਾਲੀ ਨੂੰ।
ਪੂਰਾ ਭਰਾ।
ਬਸ ਪੁੱਤ ਬਸ, ਥੋੜੀ ਜਿਹੀ ਕੈਮਰੇ ਤੋਂ ਡਰ ਗਈ ਹਨਾ।
ਹਾਂਜੀ ਹਾਂਜੀ।
ਨਹੀਂ ਓਕੇ ਰਿਪੋਰਟ ਆ, ਝੋਟੀ ਚੰਗੀ ਆ। ਕੱਢੀਏ ਬਾਹਰ ਵੀਰੇ ਇਹਨੂੰ, ਕਰਾ ਦਈਏ ਤੋਰ ਚੱਕ। ਲਓ ਵੀ ਸੱਜਣੋ, ਚੌਗੀ ਆ ਮੂੰਹੋਂ ਤੇ ਥਣ ਦੇ ਜਿਹੜੀ ਮੰਨ ਕੇ ਚੱਲੋ ਵੀ ਸਾਈਜ਼ ਆ ਨਾ, ਚਵਾਈ ਵਾਲਾ ਲੱਗਾ ਹੋਇਆ ਕਰਮ ਵਾਲੀ ਨੂੰ।
ਦਸ ਤੋਂ ਪਲੱਸ ਹੀ ਦੁੱਧ ਭਰਾ ਦੂ ਸੰਸਾ ਪਹਿਲੇ ਸੂਈ,
ਹਾਂ ਓਕੇ ਰਿਪੋਰਟ ਹਨਾ, ਦਸ ਕਿਲੋ ਤੋਂ ਤਾਂ ਪਲੱਸ ਦੇਊਗੀ ਦੇਊਗੀ।
ਅੰਦਰ ਨਹੀਂ ਰਹਿੰਦੀ। ਹਾਂ, ਦਸ ਤੋਂ ਪਲੱਸ ਹੀ ਦਊ।
ਬਾਕੀ ਚਮੜੀ ਚੁਮੜੀ ਬਰੀਕ ਦੀ ਆ, ਕੱਦ ਕਾਠ ਵਾਲੀ ਆ।
ਹਾਂਜੀ
ਲੋ ਵੀ ਸੱਜਣੋ, ਚੌਗੀ ਝੋਟੀ ਆ, ਸਿੰਗ ਵੀ ਚੰਗਾ ਲੱਗਾ ਹੋਇਆ ਵੇਖੋ। ਤੇ ਬਾਕੀ ਹਜੇ ਭਲਾਂ ਚ ਆ ਹਨਾ, ਥੋੜੀਆਂ ਜਿਹੀਆਂ ਇੱਕ ਥਾਂ ਤੇ ਭਲਾਂ ਹੈਗੀਆਂ।
ਹਾਂਜੀ ਹਾਂਜੀ। ਜਿਵੇਂ ਜਿਵੇਂ ਦੁੱਧ ਆਈ ਉਵੇਂ ਉਵੇਂ ਖੁੱਲਣਾ ਇਹਨੇ।
ਹਾਂ ਲੇਵਾ ਬਣਾਉਣ ਲੱਗ ਜਾਣਾ ਤੇ ਆਉਂਦੇ ਸੂਏ ਨੂੰ ਲੇਵਾ ਬੜਾ ਟੌਪ ਬਣਾਊਗੀ ਇਹ।
ਹਾਂਜੀ।
ਲੈ ਚਲੋ ਗੁਰਵੰਤ ਵੀਰੇ। ਵੇਖੋ ਸੱਜਣੋ, ਥਣਾਂ ਦਾ ਆਪਸੀ ਗੈਪ ਦੂਰੀ, ਵਿਰਲਾਂ ਵਰਲਾਂ ਵੀ ਕਰਮ ਵਾਲੀ ਨੂੰ ਨਾ ਜਿੰਨੀ ਜੋਗੀ ਐਨ ਓਕੇ ਰਿਪੋਰਟ ਆ। ਤੇ ਜਿਵੇਂ ਵੀਰ ਨੇ ਕਹਿਣਾ ਯਾਰ ਦਸ ਕਿਲੋ ਦੁੱਧ ਇਹਨੂੰ ਕੋਈ ਨਹੀਂ, ਤੁਹਾਨੂੰ ਬਾਰਾਂ ਤੇਰਾਂ ਨਹੀਂ ਕਿਹਾ ਉਹਨੇ, ਇਹਨਾਂ ਇਹਨੇ ਖੁੱਲਾ ਦੇਈ ਜਾਣਾ। ਤੇ ਮਗਰ ਵੀ ਕੱਟੀ ਆ।
ਹੁਣ ਮੈਂ ਨਾ ਸੰਸਾ ਦੁੱਧ ਸੱਜਣ ਵਾਲਾ ਲੱਗਾ।
ਹਾਂ ਇੱਕ ਦੀਆਂ ਦੋ ਆ, ਮਗਰ ਵੀ ਆ ਗਈ ਹਨਾ।
ਹਾਂਜੀ
ਕੱਟਾ ਹੋਵੇ ਤਾਂ ਪੈਂਦਾ ਫਰਕ ਮੈਂ ਇਹਨੂੰ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਫਿਰ ਵੀਰੇ ਕੀ ਰੱਖਾਂਗੇ ਆਪਾਂ?
ਰੇਂਜ ਦੀ ਸੰਸਾ ਕਰਨ ਨੂੰ ਭਾਵੇਂ ਪਝੱਤਰ ਕੀਤੀ ਜਾਏਗੀ, ਅੱਸੀ ਕੀਤੀ ਜਾਏਗੀ, ਜਿਹੜੀ ਹਾਂ ਨਾ ਉਹ ਸੱਤਰ ਹਜ਼ਾਰ ਦੀ ਦੇਣੀ।
ਹਾਂਜੀ, ਜਿਹੜੀ ਹਾਂ ਨਾ ਯੈਸ ਨੋ ਆ ਸੱਤਰ ਹਜ਼ਾਰ ਦੀ ਹੈ।
ਹਾਂਜੀ, ਸੱਤਰ ਹਜ਼ਾਰ ਦੀ ਦੇਣੀ। ਰੇਟ ਖੋਲਿਆ ਵਾਲਾ ਇਹ ਹੈਗੀ ਝੋਟੀ ਹੈ।
ਹਾਂ ਨਾਲੇ ਤਾਜੀ ਸੂਈ ਹੈ ਨਾ, ਸੱਤਰ ਹਜ਼ਾਰ ਦੀ।
ਹਾਂਜੀ।
ਤੇ ਉਹਦੇ ਚੋਂ ਵੀ ਅਗਲਾ ਜਿਹੜਾ ਫੋਨ ਲਾਉਂਦਾ ਯਾਰ ਛੋੜ ਛਾੜ ਤਾਂ ਕਰਾਉਂਦਾ ਅਗਲਾ ਹਨਾ।
ਚੱਲ ਕੋਈ ਹੋ ਜਾਊਗਾ ਮੌਕੇ ਮੰਨ।
ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ। ਬਾਕੀ ਹੁਣ ਬੇਫਿਕਰ ਹੋ ਕੇ ਖਰੀਦਦਾਰੀ ਕਰ ਲਿਓ ਸੱਜਣੋ, ਐਡੂ ਮੁਫਤ ਦਾ ਕਿਤੋਂ ਵੀ ਨਹੀਂ ਮਿਲਣੀ, ਇਹ ਗੱਲ ਵੀ ਨੋਟ ਕਰ ਲਿਓ। ਕਿਉਂਕਿ ਮੂੰਹ ਚੌਗੀ ਝੋਟੀ ਪਲੂਣ ਸੂਈ ਸਵਾਈ ਮਗਰ ਕੱਟੀ ਤੇ ਤੁਹਾਨੂੰ ਧਾਰਾਂ ਵੀ ਚੈੱਕ ਕਰਾਤੀਆਂ ਤੇ ਸੱਤਰ ਹਜ਼ਾਰ ਰੁਪਈਏ ਜੀ। ਮੇਲਾ ਲੁੱਟਣ ਵਾਲੀ ਗੱਲ ਹੀ ਆ ਸੱਜਣੋ, ਫੜ ਲਓ ਫੜ ਲਓ ਵਾਲੀ ਕੰਮ ਹੋ ਜਾਣਾ। ਬਹੁਤ ਸ਼ਾਨਦਾਰ ਝੋਟੀ ਆ, ਆ ਕੇ ਵੇਖਿਓ ਪਸੰਦ ਆਊਗੀ। ਤੇ ਆਹ ਇਹ ਝੋਟੀ ਵੀ ਪਹਿਲਣੀ ਆ, ਇਹ ਵੀ ਸੂਈ ਸਵਾਈ।
ਹਾਂਜੀ, ਇਹ ਵੀ ਪਲੂਣ ਹੈ ਜੀ। ਇਹ ਵੀ ਮੂੰਹ ਚਾਰ ਦੰਦ, ਇਹ ਵੀ ਸੂਈ ਸਵਾਈ, ਇਹਦੇ ਇਹਦੇ ਮਗਰ ਕੱਟਾ ਜੀ।
ਅੱਛਾ, ਇਹਦੇ ਮਗਰ ਕੱਟਾ, ਇਹ ਵੀ ਚੌਗੀ ਅਜੇ।
ਹਾਂਜੀ, ਇਹ ਵੀ ਚੌਕੀ।
ਬੜੀ ਪਿੱਠ ਪੁੜੇ ਦੀ ਐਨ ਸਿੱਧੀ ਆ ਫੱਟੀ ਵਾਲੀ ਹਨਾ।
ਹਾਂਜੀ ਹਾਂਜੀ।
ਓਕੇ, ਤੇ ਬਾਕੀ ਆ ਗਈ ਫੈਕਸ ਆਰਡਰ ਦੀ, ਦੁੱਧ ਕੱਢੂਗੀ ਹਨਾ?
ਬਹੁਤ ਚੰਗੀ ਸਿੰਗ ਵਾਲੀ। ਹਾਂਜੀ, ਦੁੱਧ ਦਸ ਕਿਲੋ ਹੁਣ ਮੌਕੇ ਤੇ ਤਿਆਰ ਹੈ।
ਨਹੀਂ ਠੀਕ, ਇਹਦੇ ਕੋਲੇ ਦਸ ਕਿਲੋ ਕੋਈ ਵੀ ਆ ਜੇ।
ਹਾਂ ਹਾਂ, ਦਸ ਕਿਲੋ ਜਿੱਦਾਂ ਮਰਜ਼ੀ ਕੋਈ ਮਿਲ ਸਕਦਾ ਆਣ ਕੇ ਤੋਲ ਸਕਦਾ।
ਨਹੀਂ ਠੀਕ ਆ ਗੁਰਵੰਤ ਵੀਰੇ, ਓਕੇ ਰਿਪੋਰਟ ਆ ਹਨਾ। ਕਿਆ ਬਾਤ ਆ, ਕੱਢੀ ਇਹਨੂੰ ਵੀ ਬਾਹਰ। ਲਓ ਵੀ ਸੱਜਣੋ, ਦੋ ਨੰਬਰ ਤੇ ਜਿਹੜੀ ਝੋਟੀ ਵਿਖਾਉਣ ਲੱਗੇ ਆ, ਵੇਲ ਕੱਦ ਤੇ ਛੋਟੀ ਉਮਰ ਦੇ ਵਿੱਚ ਮੂੰਹੋਂ ਚੌਗੀ, ਸਿੰਗ ਜਮਾਂ ਹੀ ਨਿੱਕਾ ਨਿੱਕਾ। ਆ ਜਾ ਪੁੱਤ ਇੱਧਰ ਆ ਜਾ, ਥੋੜੀ ਕੈਮਰੇ ਤੋਂ ਨਾ ਡਰ ਜਾਂਦੀਆਂ।
ਇਹ ਝੋਟੀ ਖਰੀ ਬੜੀ ਜ਼ਰੂਰੀ
ਤੇ ਗੁਰਵੰਤ ਵੀਰੇ, ਇਹਦੇ ਕੋਲੇ ਬੱਚਾ ਕੱਟਾ ਕਿ ਕੱਟੀ?
ਨਹੀਂ, ਕੱਟਾ ਇਹਦੇ ਮਗਰ।
ਇਹਦੇ ਮਗਰ ਦੋ ਨੰਬਰ ਤੇ ਜਿਹੜੀ ਝੋਟੀ ਸੱਜਣੋ ਨੋਟ ਕਰ ਲਿਓ, ਇਹਦੇ ਮਗਰ ਬੱਚਾ ਜਿਹੜਾ ਆ ਗਿਆ ਕੱਟਾ। ਤੇ ਬਾਕੀ ਝੋਟੀ ਸ਼ਕੀਨ ਪੈਠ ਪੁੜੇ ਦੀ, ਤੇ ਜਿਵੇਂ ਕਹਿ ਦਈਏ ਨਾ ਸਾਂਭਣ ਵਾਲੇ ਸੱਜਣਾ ਨੇ ਵੀ ਐਨ ਰੂਹ ਲਾਈ ਵੀ ਆ।
ਕੀਨੀਆਂ ਕੁਨੀਆਂ ਬਹੁਤ ਜ਼ਿਆਦੀਆਂ।
ਬਹੁਤ ਸ਼ਾਨਦਾਰ ਝੋਟੀ ਦੀ ਸੰਭਾਈ ਹੋਈ ਆ, ਪਿਛਲੇ ਘਰੋਂ ਵੀ ਵੇਖੋ ਪੈਠ ਪੁੜੇ ਦੀ ਨਾ ਪੂਰੀ ਨਿੱਗਰ ਆ। ਤੇ ਬਾਕੀ ਦਸ ਕਿਲੋ ਜਿਹੜਾ ਦੁੱਧ ਇਹਦੇ ਕੋਲੇ ਹੁਣ ਹਾਜ਼ਰ ਆ। ਤੇ ਸਾਹਿਬ ਇਹ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਕੋਈ ਸੂਈ ਨੂੰ ਅੱਜ ਸਹੀ ਜਿਹੜੇ ਦਸ ਦਿਨ ਹੋ ਗਏ।
ਦਸ ਦਿਨਾਂ ਦੀ ਸੂਈ ਥੱਲੇ ਤੇ ਦਸ ਕਿਲੋ ਹੀ ਦੁੱਧ ਆ।
ਹਾਂਜੀ, ਦਸ ਕਿਲੋ ਦੁੱਧ ਤਿਆਰ ਹੈ ਹੁਣ ਇਸ ਟਾਈਮ।
ਸਿੰਘ ਵੇਖਿਓ ਸੱਜਣੋ, ਜਮਾਂ ਹੀ ਨਿੱਕਾ ਨਿੱਕਾ, ਕਿਆ ਬਾਤ ਵਾਲਾ। ਓਕੇ ਰਿਪੋਰਟ ਝੋਟੀ ਦੋ ਨੰਬਰ ਤੇ ਤੁਹਾਨੂੰ ਵੇਖਿਓ। ਥੋੜੀਆਂ ਕੈਮਰੇ ਕੁਮਰੇ ਤੋਂ ਸੱਜਣੋ ਨਵਾਂ ਹਾਣਾ ਤੇ ਮਾੜੀਆਂ ਮੋਟ ਇਹ ਡਰ ਜਾਂਦੀਆਂ। ਵੇਖੋ ਵਾਕਿਆ ਹੀ ਬਾਪੂ ਜੀ ਸਹੀ ਗੱਲ ਆ। ਤੇ ਸਾਹਿਬ ਇਹਦਾ ਰੇਟ ਫਿਰ?
ਇਹਦਾ ਰੇਟ ਸੰਧੂ ਸਾਹਿਬ ਭਾਵੇਂ ਕਰਨ ਨੂੰ ਲੱਖ ਕਰਨਗੇ, ਇਹ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਨੱਬੇ ਤੇ ਪੰਜ, ਪਚਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ
ਤੇ ਪਰ ਬਾਕੀ ਗਾਂ ਨੂੰ ਵੀ ਹਨਾ, ਨਾਲੇ ਦੁੱਧ ਪੀਊਗਾ ਅਗਲਾ ਤੇ ਨਾਲੇ ਡੂਢ ਲੱਖ ਦੀ ਡੂਢ ਲੱਖ ਦੀ ਝੋਟੀ ਬਣ ਜਾਣੀ ਆਉਂਦੇ ਸੂਏ ਨੂੰ।
ਹਾਂਜੀ, ਕੱਟੀ ਬਹੁਤ ਚੰਗ ਖਰੀ ਹੈ ਜੀ। ਉਹ ਤਾਂ ਜਿਹੜਾ ਸਾਹਮਣੇ ਵਾਲਾ ਉਹਨੂੰ ਪਤਾ ਲੱਗ ਹੀ ਜਾਂਦਾ ਸੰਧੂ ਸਾਹਿਬ।
ਹਾਂ ਵਾਕਿਆ ਕੋਈ ਸ਼ੱਕ ਨਹੀਂ, ਬੜੀ ਸ਼ਾਨਦਾਰ ਝੋਟੀ ਆ ਸੱਜਣੋ। ਵੇਖੋ ਲੇਵਾ ਭਾਂਡਾ ਕਰਮਾਂ ਵਾਲੀ ਦਾ ਕਿੰਨਾ ਵਧੀਆ ਲੱਗਾ। ਤੇ ਬਾਕੀ ਥੋੜੀ ਜਿਹੀ ਜਿਵੇਂ ਨਾ ਵੀਰ ਨੇ ਤੁਹਾਨੂੰ ਦੱਸਤਾ ਵੀ ਕੈਮਰੇ ਤੋਂ ਡਰਦੀ ਆ, ਤੇ ਚੋਣ ਚਾਨ ਨੂੰ ਤਾਂ ਸੌ ਦੀ ਸੌ ਹੀ ਆ।
ਹਾਂਜੀ ਸੰਧੂ ਸਾਹਿਬ, ਚੋਣ ਚਾਣਾ ਬਹੁਤ ਪੱਕੀ
ਓਕੇ, ਪਚਾਨਵੇਂ ਚੋਂ ਛੋੜ ਛੱਪਾ ਦਾ ਹੋ ਜੂ ਹਨਾ।
ਆ ਹੋ ਜਾਊਗਾ ਮੌਕੇ ਤੇ ਮਾਨਤਾ ਨੂੰ ਜੀ।
ਤੇ ਆਹ ਆਪਣੀ ਝੋਟੀ, ਇਹਨੂੰ ਵੀ ਕੱਢੀ ਬਾਹਰ।
ਇਹ ਵੀ ਸੂਈ ਹੈ, ਪਹਿਲਾਂ ਸੂਈ ਹੈ।
ਇਹ ਵੀ ਸੂਆ ਪਹਿਲਾਂ ਹੀ ਸੂਈ ਆ,
ਹਾਂਜੀ, ਇਹ ਵੀ ਪਹਿਲਾ ਸੂਆ ਸੂਈ ਤੇ ਇਹਦੇ ਮਗਰ ਕੱਟੀ ਜੀ।
ਇਹਦੇ ਮਗਰ ਕੱਟੀ ਆ। ਓਕੇ ਰਿਪੋਰਟ। ਇਹਨੂੰ ਕਿੰਨੇ ਕੁ ਦਿਨ ਹੋ ਗਏ ਗੁਰਵੰਤ ਵੀਰੇ?
ਇਹਨੂੰ ਸੂਈ ਨੂੰ ਅੱਠ ਦਿਨ ਹੋ ਗਏ।
ਅੱਠ ਦਿਨ। ਤੇ ਇਹਦਾ ਇੱਕ ਸਿੰਗ ਤਾਂ ਤੇ ਇੱਕ ਠਾਂ, ਢਾਲੀ ਮੀਣੀ ਆ ਗਈ ਹੈ।
ਹਾਂਜੀ ਹਾਂਜੀ, ਢਾਲੀ ਜੀ।
ਕਿਆ ਬਾਤ ਆ। ਇਹਦੇ ਕੋਲੇ ਧਾਰਾਂ,
ਇਹਦੇ ਥੱਲੇ ਨੂੰ ਅੱਠ ਕਿਲੋ ਹੋਣੀ,
ਤੇ ਇਹ ਕਰਮਾਂ ਵਾਲੀ ਦੁੱਧ ਨੂੰ ਖਰੀ ਨਿਕਲੂ ਹਨਾ।
ਇਹ ਅੱਠ ਕਿਲੋ ਹੋਣਾ ਟਾਈਮ ਤੇ
ਠੀਕ ਆ, ਦਸ ਕਿਲੋ ਤੋਂ ਬਾਹਰ ਦੁੱਧ ਦੇਈ ਜਾਊ,
ਆ ਦਸ ਕਿਲੋ ਤੋਂ ਚਵਾ ਦੂਗੀ ਇਹ ਵੀ ਖੁੱਲਾ।
ਚਵਾ ਦੇਣਾ ਇਹਨੇ ਕਰਮਾਂ ਵਾਲੀ ਨੇ। ਇਹ ਆਹ ਜਿਹੜੀਆਂ ਢਾ ਮੰਨ ਲਾ ਢਾਕ ਤਲਵਾਰੀਆਂ ਮਈਆਂ ਦੁੱਧ ਨੂੰ ਖਰੀਆਂ, ਤੇ ਕਈ ਲੱਭਦੇ ਆ ਇਹ।
ਹਾਂਜੀ ਹਾਂਜੀ,
ਹਾਂ ਵੀ ਉਵੇਂ ਨਹੀਂ ਵੀ ਹਨਾ ਵੀ ਤਣੀਆਂ ਫਿਰਦੀਆਂ। ਵੇਖੋ ਸੱਜਣੋ, ਤੇ ਇਹਦਾ ਆਹ ਸਿੰਗ ਹਿਲਦਾ ਕਿ ਨਹੀਂ ਵੀਰੇ?
ਨਹੀਂ, ਏਦਾਂ ਨਹੀਂ ਸੰਧੂ ਨਹੀਂ।
ਹਿਲਦਾ ਨਹੀਂ, ਓਕੇ। ਤੇ ਬਾਕੀ ਛੋਟੀ ਉਮਰ ਦੀ ਆ।
ਹਾਂਜੀ, ਕੁੜੀ ਹੈ ਵੀ।
ਹਾਂ, ਥਣ ਬਹੁਤ ਕੰਮ ਦਾ ਲੱਗਾ ਸੱਜਣੋ, ਚੈੱਕ ਕਰੋ, ਵੇਖਿਓ। ਤੇ ਬਾਕੀ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ ਵੀ ਮਈਆਂ ਦੀ। ਤੜਕੇ ਦੀ ਚਵਾਈ ਕਿੰਨੇ ਕੁ ਵਜੇ ਦੀ ਆ ਸ਼ਾਹ?
ਸਵੇਰੇ ਛੇ ਵਜੇ ਦੀ ਸੰਧੂ ਸਾਹਿਬ ਆਪਣੀ ਚੋਈ।
ਛੇ ਵਜੇ ਦੀ ਚਵਾਈ ਆ, ਓਕੇ ਰਿਪੋਰਟ ਆ।
ਕੋਈ ਸਲਾਹ ਨਹੀਂ ਵੀਡੀਓ ਪਾਉਣ ਦੀ, ਤੁਹਾਨੂੰ ਫੋਨ ਕੀਤਾ ਢਾਈ ਵਜੇ ਤੇ ਤੁਸੀਂ ਆਹ ਚਲਾ ਜਾਂਦੇ।
ਹਾਂ, ਬਾਕੀ ਦਾਣਾ ਪਾਣੀ ਖਿੱਚ ਲਿਆਉਂਦਾ ਹਨਾ, ਓਕੇ ਰਿਪੋਰਟ ਆ। ਇਹਦਾ ਰੇਟ ਕਿੰਨਾ ਕੁ ਰੱਖਾਂਗੇ ਸ਼ਾਹ?
ਇਹਦਾ ਰੇਟ ਇਹਦਾ ਰੇਟ ਇਹਦਾ ਸੱਤਰ ਹਜ਼ਾਰ ਹੀ ਜਿਹੜਾ ਸਹੀ।
ਇਹਦੀ ਮੰਨ ਲਾ ਵੀ ਸੱਤਰ ਹਜ਼ਾਰ ਰੁਪਈਆ ਹੀ ਇਹਦਾ।
ਹਾਂਜੀ ਹਾਂਜੀ, ਸੱਤਰ ਦੀ ਦੇ ਦਾਂਗੇ ਜੀ।
ਠੀਕ ਆ, ਤੇ ਬਾਕੀ ਚਲੋ ਕੋਈ ਨਹੀਂ, ਜੇ ਕੋਈ ਭੈਣ ਭਰਾ ਫੋਨ ਲਾਊਗਾ ਤਾਂ ਮਾੜਾ ਮੋਟਾ ਹਨਾ ਛੋੜ ਛੱਪਾ ਕਰ ਦਿਆਂਗੇ।
ਹਾਂਜੀ,
ਤੇ ਹਾਂਜੀ
ਹਾਂਜੀ, ਇੱਕ ਵਜ੍ਹਾ ਹੈਗੀ ਇਹ 'ਚ ਜੀ, ਥੋੜਾ ਜਿਹਾ ਇਹਨੂੰ ਚੋਕਰ ਪਾਉਣਾ ਪੈਂਦਾ ਅੱਗੇ, ਫਿਰ ਬੱਚਾ ਛੱਡੀਦਾ ਜੀ।
ਉਂਝ ਕੋਈ ਚੱਕਰ ਨਹੀਂਗਾ, ਅੱਗੇ ਧੂੜਾ ਮਾਰ ਕੇ ਨਾ ਆਪਾਂ ਬੱਚਾ ਛੱਡ ਦੇਣਾ, ਉਹਦੇ ਪਸਮ ਨਾ ਕੱਟੀ ਰਹੀ।
ਠੀਕ ਆ, ਪਸਮਨਾ ਕੱਟੀ ਤੇ ਹੀ ਆ,
ਹਾਂਜੀ,
ਪਿਛਲੀਆਂ ਲੱਤਾਂ ਨੂੰ ਵੰਗਾ ਵੀ ਲੈਂਦੀ।
ਓਕੇ
ਵੰਗਾ ਵੀ ਲੈਂਦੀ ਮਗਰਲੀਆਂ ਲੱਤਾਂ ਨੂੰ ਜੇ ਵੰਗਾ, ਉਂਝ ਕੋਈ ਲੋੜ ਵੀ ਨਹੀਂ ਵੰਗੇ।
ਠੀਕ ਆ, ਠੀਕ ਆ, ਠੀਕ। ਲਓ ਵੀ ਸੱਜਣੋ, ਸੱਤਰ ਹਜ਼ਾਰ ਰੁਪਈਏ ਚ ਇਹਦੇ ਵੀ ਮਗਰ ਕੱਟੀ, ਤੇ ਬਾਕੀ ਅੱਠ ਕਿਲੋ ਧਾਰਾ ਦਸ ਦੇਈ ਜਾਣੀਆਂ ਨੇ।
ਆ ਕੱਟੀ ਜੀ।
ਹਾਂ ਨਹੀਂ ਚੰਗੀ ਆ ਬਾਈ, ਸੋਹਣੀ ਆ। ਆਹ ਜਿਹੜੀ ਕੱਟੀ ਇਹਨੂੰ ਆਪ ਵੀ ਕੱਟੀ ਤੇ ਮਗਰ ਵੀ ਕੱਟੀ, ਇਹ ਵੀ ਨੋਟ ਕਰ ਲਓ।
ਆਇਆ।
ਦਸ ਕਿਲੋ ਦੁੱਧ ਦੇ ਦੂਗੀ ਇਹ।
ਦੇ ਦੇਣਾ ਦੇ ਦੇਣਾ ਵੀਰੇ, ਇਹਨੇ ਜਾਤ ਵਾਲੀ ਆ ਝੋਟੀ, ਤੁਹਾਨੂੰ ਵੇਖ ਕਿੱਡਾ ਲੱਗਾ ਇਹਦੇ ਥੱਲੇ। ਤੇ ਅੱਗੇ ਆ ਗਈ ਗੁਰਵੰਤ ਵੀਰੇ ਆਪਣੀ ਆਹ ਨੀਲੀ ਰਾਵੀ ਹਨਾ, ਜਿਹੜੇ ਲੱਭਦੇ ਫਿਰਦੇ ਆ ਹਨਾ, ਇਹਦੇ ਫੈਨ ਲੋਕ ਬਹੁਤ ਆ।
ਹਾਂਜੀ,
ਇਹ ਸੂਆ ਕਿਹੜਾ?
ਇਹ ਤੀਜਾ ਸੂਆ ਸੂਈ ਸੰਸਾ ਸਹੀ।
ਤੀਜਾ ਸੂਆ,
ਹਾਂਜੀ, ਕਹਿਣ ਭਾਵੇਂ ਦੂਜਾ ਕਹੀਏ ਕਿ ਆਪਾਂ ਸੂਆ ਤੀਜਾ ਸਹੀ ਸੂਈ।
ਕਹਿਣ ਨੂੰ ਦੂਜੇ ਨੂੰ ਕਹਿ
ਤੇ ਕੱਦ ਬਰੀਡ ਹਨਾ, ਵਜਨ ਬੂਜਨ ਬਹੁਤ ਆ।
ਹਾਂ, ਕੱਦ ਕੁੱਦ ਬਹੁਤ ਚੰਗਾ ਲੱਗਾ
ਕੱਢੀ ਬਾਹਰ ਇਹਨੂੰ ਵੀ। ਲਓ ਵੀ ਸੱਜਣੋ, ਤੀਜਾ ਸੂਆ ਸੂਈ ਆ ਤੇ ਗਿੱਲਾ ਨਾੜੂਆ, ਮਗਰ ਇਹਦੇ ਆ ਗਿਆ ਕੱਟਾ। ਤੇ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਦੀ ਗੱਲ ਕਰੀਏ ਤਾਂ ਹੁਣ ਤੁਸੀਂ ਆਪ ਵੀ ਚੈੱਕ ਕਰ ਲਿਓ ਕੈਮਰੇ ਤੇ ਵੇਖਿਓ। ਤੇ ਸਿੰਗ ਵੀ ਜਮਾਂ ਨਿੱਕਾ, ਨੀਲੀ 'ਚ ਸਿੰਗ ਵੀ ਘੱਟ ਲੱਭਦਾ ਕਿਉਂਕਿ। ਤੇ ਬਾਕੀ ਗੱਲਾਂ ਬਾਤਾਂ ਹੋਈਆਂ ਭਰਾ ਨਾਲ ਤੇ ਉਹ ਕਹਿੰਦੇ ਵੀ ਦੁੱਧ ਦਾ ਬਹੁਤ ਰਿਕਾਰਡ ਆ ਇਹਦਾ। ਹੁਣ ਗੁਰਵੰਤ ਵੀਰੇ ਇਹਦੇ ਕੋਲੇ ਕਿੰਨੀਆਂ ਧਾਰਾਂ?
ਇਹਦੇ ਥੱਲੇ ਸੰਸਾ ਹੁਣ ਬਾਰਾਂ ਕਿਲੋ ਹੋਊ ਇਸ ਟਾਈਮ ਤੇ ਆ।
ਬਾਰਾਂ ਕਿਲੋ ਜਿਹੜਾ ਇਹਦੇ ਕੋਲੇ ਇਸ ਵੇਲੇ ਤਿਆਰ ਆ। ਤੇ ਸੂਈ ਕਿੰਨੇ ਦਿਨਾਂ ਦੀ ਆ?
ਅੱਜ ਚੌਥਾ ਦਿਨ ਹੋਇਆ ਸੂਈ ਨੂੰ।
ਚਾਰਾਂ ਦਿਨਾਂ ਦੀ ਸੂਈ ਥੱਲੇ ਬਾਰਾਂ ਕਿਲੋ ਹਾਜ਼ਰ ਆ।
ਹਾਂਜੀ,
ਮਗਰਲੇ ਸੂਏ ਦਾ ਕੀ ਰਿਕਾਰਡ ਰਿਹਾ?
ਮਗਰਲੇ ਸੂਏ ਦਾ ਤਾਂ ਪੰਦਰਾਂ ਸੋਲਾਂ ਕਿਲੋ ਦਾ ਰਿਕਾਰਡ ਹੈ।
ਹਾਂ ਨਹੀਂ ਹੋਊਗਾ ਹਨਾ, ਵੱਡੀ ਨੀਲੀ ਆ ਗਈ ਵੀ, ਐ ਨਹੀਂ ਹੈਗਾ ਵੀ ਨਿੱਕੀ ਆ ਹਨਾ।
ਹਾਂਜੀ ਹਾਂਜੀ ਹਾਂਜੀ,
ਨਹੀਂ ਠੀਕ ਆ ਜੱਟਾ, ਬਹੁਤ ਸੋਹਣੀ ਅੱਖ ਵੀ ਚੱਟੀ ਜਮਾਂ। ਤੇ ਬਾਕੀ ਨਾ ਸਿੰਗ ਵੇਖਿਓ ਸੱਜਣੋ ਨੀਲੀ ਦੇ ਵਿੱਚ, ਇੱਥੋਂ ਤੁਰਦੀ ਮੈਂ ਦਾ ਅੰਦਾਜ਼ਾ ਲਾਓ।
ਵੇਖੋ ਬਟਨ ਵੀ ਹੈਗੇ ਆ, ਐਨ ਓਕੇ ਰਿਪੋਰਟ ਆ। ਵੇਖੋ ਲੇਵਾ ਚੋਣ ਚਾਂਦ ਦੀ ਸੌ ਦੀ ਸੌ, ਐਨ ਓਕੇ ਰਿਪੋਰਟ।
ਹਾਂਜੀ, ਚੋਣ ਚਾਂ ਸੰਧੂ ਸਾਹਿਬ ਬਹੁਤ ਚੰਗੀ।
ਥਣ ਬੜਾ ਕੰਮ ਦਾ ਹਨਾ।
ਹਾਂਜੀ, ਚੋਣ ਚਵਾ ਪਸਮਾ ਪੋਲਾ ਲੱਗਾ।
ਨਹੀਂ ਠੀਕ ਆ ਜੱਟਾ, ਓਕੇ ਆ, ਕੋਈ ਸ਼ੱਕ ਨਹੀਂ। ਵੇਖੋ ਸੱਜਣੋ ਕੱਦ ਵੀਰ ਦੇ ਕੱਦ ਤੁਰੇ ਜਾਂਦੇ ਤੋਂ ਅੰਦਾਜ਼ਾ ਲਾਇਓ, ਵੱਡੇ ਢਾਂਚੇ ਦੀ ਮੈਂ ਆ।
ਛੇ ਫੁੱਟ ਇੱਕ ਇੰਚ ਕਰਦੇ ਵੀ ਹੁੰਦਾ।
ਹਾਂ, ਵੱਡੇ ਕੱਦ ਕਾਠ ਦੀ ਆ ਤੇ ਬੱਚਾ ਵੀ ਬਹੁਤ ਟੌਪ ਦਾ ਲਾ ਗਈ, ਨੀਲੀ ਦਾ ਕੱਟਾ। ਵੇਖੋ।
ਨਾ ਨਾੜੂ ਦੇ ਖਾ ਦੇ ਸੰਧੂ ਸਾਹਿਬ ਲਾਜੋ।
ਹਾਂ, ਨਹੀਂ ਨਹੀਂ ਓਕੇ ਰਿਪੋਰਟ ਆ ਵੀਰੇ।
ਗਿੱਲੇ ਨਾੜੂ ਬਿਲਕੁਲ ਬੱਚਾ ਵੇਖ ਲਓ ਜੀ।
ਆਹ ਵੇਖੋ ਸੱਜਣੋ, ਨਾੜੂਆ ਵੀ ਚੈੱਕ ਕਰ ਲਓ, ਬਿਲਕੁਲ ਗਿੱਲੇ ਤੇ, ਤੇ ਇਸ ਵੇਲੇ ਬਾਰਾਂ ਦੁੱਧ ਹੁਣ ਤਿਆਰ ਆ। ਵੇਲ ਕੱਦ ਲਿਓ ਬੇਫਿਕਰ ਹੋ ਜਿਓ। ਜੇ ਚੰਗੇ ਬੱਚੇ ਨੀਲੀ ਦੇ ਲੈਣੇ ਆ ਤਾਂ ਜਰੂਰ ਸੰਪਰਕ ਕਰ ਲਿਓ, ਗੁਰਵੰਤ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਵੇਖੋ ਵੱਡੀ ਮੈਂ ਲੱਭਦੇ ਸੀ ਨਾ ਨੀਲੀ ਦੀ, ਤਾਂ ਬੇਫਿਕਰ ਬੇਝਿਜਕ ਹੋ ਕੇ ਆ ਜਿਓ। ਚੌਦਾਂ ਪੰਦਰਾਂ ਕਿਲੋ ਦੁੱਧ ਨਾਰਮਲ ਕਰਮਾਂ ਵਾਲੀ ਦੇਊਗੀ, ਕਿਉਂਕਿ ਬਹੁਤ ਵੱਡਾ ਕੱਦ ਕਾਠ। ਤੇ ਵੀਰੇ ਰੇਟ ਇਹਦਾ ਫਿਰ ਕੀ ਰੱਖਾਂਗੇ?
ਰੇਟ ਸੰਧੂ ਸਾਹਿਬ ਕਰਨ ਨੂੰ ਭਾਵੇਂ ਸਵਾ ਵੀ ਕੀਤੀ ਜਾਈਏ, ਇੱਕ ਵੀ ਕੀਤੀ ਜਾਈਏ, ਇੱਕ ਦਸ ਦੀ ਦੇਣੀ ਆਪਾਂ ਜਿਹੜੀ ਆਣ।
ਹਾਂ ਓਕੇ, ਮੁੱਲ ਫਿਰ ਹਨਾ ਵੀ ਐ ਨਹੀਂ ਹੈਗਾ ਵੀ ਭਕਾਈ ਵਾਲਾ ਸੌਦਾ ਰੱਖਿਆ, ਇੱਕ ਦਸ ਦੀ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਹੈ। ਹਾਂ, ਐਂਡ ਦਸ ਦੀ ਦੇਣੀ।
ਨਹੀਂ ਕੋਈ ਸ਼ੱਕ ਨਹੀਂ ਯਾਰ ਬਾਈ, ਹੁਣ ਤਾਂ ਖਰੀਦਣ ਵਾਲੇ ਨੂੰ ਹਨਾ ਫੋਨ ਲਾਉਣ ਦੀ ਦੇਰੀ ਆ,
ਹਾਂਜੀ, ਕਰਨ ਨੂੰ ਇਹੋ ਜਿਹੀ ਮੈਂ ਤਾਂ ਲੋਕ ਡੇਢ ਕਰ ਲੈਂਦੇ।
ਕਰ ਲੈਂਦੇ ਆ ਵੀਰੇ, ਕੋਈ ਸ਼ੱਕ ਨਹੀਂ।
ਹਾਂਜੀ,
ਝੋਟੀ ਵੀ ਚੰਗੀ ਆ, ਵੇਚਣ ਵਾਲਾ ਵੀ ਲੈ ਸਕਦਾ ਹਨਾ, ਕਿਉਂਕਿ ਦੁੱਧ ਪੰਦਰਾਂ ਕਿਲੋ ਕਰਕੇ ਜਿੱਥੇ ਮਰਜ਼ੀ ਵੇਚਦੇ ਯਾਰ।
ਵੇਚਣ ਵਾਲੇ ਵੀਰ ਭਰਾ ਆਪਣੇ ਤੋਂ ਲੱਖ ਆਪਣੇ ਏਰੀਏ ਦੇ ਵਪਾਰੀ ਵੀਰ ਖੜਦੇ ਆ।
ਹਾਂ ਵਾਕਿਆ ਹੀ ਸਹੀ ਆ ਤੇਰੀ ਗੱਲ। ਬਾਕੀ ਸਾਰੀ ਬਰੀਡ ਤੇ ਕੰਮ ਕਰਨ ਲਈ ਪੂਰੀ ਟੌਪ ਦੀ ਮੈਂ ਆ ਸੱਜਣੋ। ਤੇ ਸਾਹਿਬ ਆਪਣੀ ਆ ਮੈਂ ਇਹਨੂੰ ਵੀ ਲਿਆ ਇੱਧਰ।
ਇਹ ਦੂਜਾ ਸੂਆ ਸੂਈ
ਇਹ ਸੂਆ ਦੂਜਾ, ਇਹ ਕੱਲੀ ਸੂਣ ਵਾਲੀ ਆ ਤੇ ਬਾਕੀ ਤਾਂ ਸਾਰੀਆਂ ਹੀ ਸੂਈਆਂ ਆ ਗਈਆਂ ਹਨਾ।
ਆ, ਦੂਜਾ ਸੂਆ ਸੂਈ। ਹਾਂ, ਬਾਕੀ ਸੂਈਆਂ।
ਓਕੇ, ਵੇਖਿਓ ਸੱਜਣੋ ਪਰਲੇ ਪਾਸੇ ਦੂਜੀ ਮੈਂ ਤਾਂ ਖੜੀ ਨਹੀਂ ਦੀਦੀ ਇਹਦੇ, ਨੀਲੀ ਦਾ ਐਡਾ ਕੱਦ ਆ।
ਕੱਦ ਕੁੱਦ ਇਹਦਾ ਬਹੁਤ ਵੱਡਾ।
ਹਾਂ ਆ ਵੀ ਝੋਟੀ ਬੜੀ ਸ਼ਾਨਦਾਰ ਆ, ਦੂਜਾ ਸੂਆ ਸੂਗੀ ਹਨਾ।
ਹਾਂਜੀ,
ਤੇ ਇਹਦਾ ਪਹਿਲਾਂ ਦਾ ਦੁੱਧ ਦਾ ਰਿਕਾਰਡ ਕੀ ਰਿਹਾ? ਇਹ ਹੋਰ ਹੀ ਚੱਕਵੇਂ ਜੇ ਪਿੱਠ ਪੁੜੇ ਦੀ ਹਨਾ।
ਪਹਿਲਾਂ ਨੇ ਤੇਰਾਂ ਕਿਲੋ ਦੁੱਧ ਇਹਨੇ ਚਵਾਇਆ ਨਹੀਂ।
ਵਾਕਿਆ ਹੀ ਦਿੱਤਾ ਹੋਊਗਾ ਯਾਰ, ਮੈਂ ਤੇਰੀ ਪੂਰੇ ਦੁੱਧ ਵਾਲੀ ਆ, ਕੋਈ ਸ਼ੱਕ ਨਹੀਂ। ਵੱਡੀ ਮੈਂ ਵੇਖੋ, ਬਾਕੀ ਸੁਭਾਅ ਬੜਾ ਚੰਗਾ ਹਨਾ।
ਹਾਂਜੀ, ਠੰਡੀ ਧੀਰੀ ਬਹੁਤ।
ਵੇਖੋ ਸੱਜਣੋ ਇਹਨੇ ਨਾ ਸੂਲ ਤੋਂ ਲੇਵਾ ਜਿਹੜਾ ਸਟਾਰਟ ਕੀਤਾ ਹੋਇਆ, ਤੇ ਹਜੇ ਦਿਨ ਕਿੰਨੇ ਲੈ ਜੂ? ਹਫਤੇ ਦੇ ਵਿੱਚ ਵਿੱਚ ਸੂ ਹਨਾ।
ਆਪ ਇਹਦੀ ਰੇਂਜ ਸੰਸਾ ਲੈ ਜਾਓ ਜੀ।
ਹਾਂ ਹਫਤੇ ਦੇ ਵਿੱਚ ਵਿੱਚ ਸੂ ਪਊਗੀ।
ਹਾਂਜੀ
ਤੇ ਥਣਾ ਲੋ ਭਾਰ ਲੋ ਓਕੇ ਜਮਾ।
ਹਾਂਜੀ, ਥਣ ਦੀ ਪਿੱਛੇ ਦੀ ਇਸ ਟਾਈਮ ਤੇ ਆਪਣੀ ਫੁੱਲ ਗਰੰਟੀ।
ਹਾਂ ਤੇ ਬਾਕੀ ਜਿਹੜੇ ਯਾਰ ਸੱਜਣ ਨੇ ਖਰੀਦਣੀ ਥਾਣਾ ਕੇ ਵੇਖ ਲਵੇ, ਤੇ ਭਾਰ ਦੀ ਆਪਣੀ ਗਾਰੰਟੀ ਆ ਹਨਾ।
ਹਾਂਜੀ, ਉਹ ਆਪਦੀ ਤਸੱਲੀ ਤਸੱਲੀ ਕਰੇ।
ਹਾਂ ਆਪਾਂ ਵੀ ਪੈਸੇ ਲਾਏ, ਆਪਾਂ ਟਿੱਪ ਕੇ ਲਿਆਂਦੀ ਆ ਹਨਾ।
ਹਾਂਜੀ ਹਾਂਜੀ
ਸਿੰਗ ਨਿੱਕਾ ਨਿੱਕਾ ਸੱਜਣੋ, ਫੇਸ ਕੁਆਲਿਟੀ ਬੜੀ ਸੋਹਣੀ ਆ ਮੈਂ ਦੀ, ਤੇ ਬਾਕੀ ਦੁੱਧ ਬਹੁਤ ਚੰਗਾ ਦੇਊਗੀ, ਇਹ ਨੋਟ ਰੱਖਿਓ ਗੱਲ। ਐਤਕੀ ਚੌਦਾਂ ਪੰਦਰਾਂ ਦੁੱਧ ਦੇਊ ਹਨਾ, ਇਹਨਾਂ ਦਾ ਦੇਣਾ ਚਾਹੀਦਾ ਇਹਨੂੰ ਕਰਮ ਵਾਲੀ ਨੂੰ, ਖੁੱਲਾ ਦੇਊਗੀ ਇਹਨਾਂ, ਤੇ ਲੇਵਾ ਬਹੁਤ ਬਣਾਊਗੀ।
ਹਾਂਜੀ ਹਾਂਜੀ, ਚੌਦਾਂ ਪੰਦਰਾਂ ਕਿਲੋ ਹਾਂ ਇਹਨਾਂ ਚ ਆਜੂ। ਹਾਂਜੀ,
ਥਣ ਜਿਹੜਾ ਇਹਦਾ ਤੁਹਾਨੂੰ ਦੱਸਦਾ ਹੋਊਗਾ ਵੀ ਦੁੱਧ ਵਾਲਾ ਲੱਗਾ ਕਰਮ ਵਾਲੀ ਝੋਟੀ ਨੂੰ। ਵੇਖਿਓ
ਬੂਥੀ ਬਿਲਕੁਲ ਵੇਖੋ ਕੱਟੀਆਂ ਵਾਲੀ ਲੱਗੀ।
ਹਾਂ, ਨਹੀਂ ਚੰਗੀ ਆ। ਬਾਕੀ ਅਜੇ ਦੂਜਾ ਸੂਆ, ਨਵੀਂ ਮੈਂ ਹੀ ਆ।
ਹਾਂਜੀ।
ਓਕੇ, ਤੇ ਇਹਦਾ ਫਿਰ ਆਪਾਂ ਸਾਹਿਬ ਰੇਟ ਕੀ ਰੱਖਾਂਗੇ?
ਸੰਧੂ ਸਾਹਿਬ, ਰੇਟ ਕਰਨ ਨੂੰ ਭਾਵੇਂ ਇਹਦਾ ਵੀ ਸਵਾ ਲੱਖ ਕਰ ਲਈਏ, ਪਰ ਆਪਾਂ ਵੇਚਣਾ ਮਾਲ। ਇਹ ਇੱਕ ਪੰਜ ਦੀ ਦੇ ਦਾਂਗੇ। ਹਾਂ ਨਾ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਿਆਂਗੇ, ਹਾਂ ਨਾ?
ਹਾਂਜੀ।
ਤੇ ਬਾਕੀ ਜਿਹੜਾ ਵੀ ਕੋਈ ਭੈਣ ਭਰਾ ਫੋਨ ਲਾਉਂਦਾ ਮਾੜਾ ਮੋਟ ਹਨਾ, ਪਿਆਰ ਮੁਹੱਬਤ ਤਾਂ ਕਰਾ ਹੀ ਲੈਂਦੇ ਆ, ਹੋ ਜਾਊਗਾ ਮਾਨ ਤਾਨ।
ਹਾਂਜੀ, ਆਓ ਮੌਕੇ ਤੇ ਹੋ ਜਾਊ ਕੋਈ ਮਾਨਤਾ।
ਲਓ ਵੀ ਸੱਜਣੋ, ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਇਹਦਾ ਜਿਹੜਾ ਮੰਨ ਕੇ ਚੱਲੋ ਵੀ ਫਿਕਸ ਵਾਲਾ ਰੇਟ ਆ, ਛੋੜ ਛੱਪਾ ਹੀ ਹੋਊਗਾ। ਝੋਟੀ ਪੂਰੀ ਚੰਗੀ ਆ, ਬੇਫਿਕਰ ਹੋ ਜਿਓ ਹਰ ਪੱਖ ਤੋਂ ਹੀ, ਸਿਰ ਮੂੰਹ ਤੋਂ ਲੈ ਕੇ ਪੈਰਾਂ।
ਇਹ ਨਾ ਤੇਰੇ ਵਰਗੇ ਦੀ ਮਲਵੈਣ ਆ
ਹਾਂ, ਸਿੰਘ ਵੇਖ ਹਨਾ, ਇਹ ਕਿਤੇ ਥੋੜਾ ਜਿਹਾ ਕਾਰਾਗਰੀ ਸਿੰਘ ਤੇ ਕੀਤੀ ਜਾਂਦੀ ਤਾਂ ਬਾਨਾ ਬੜਾ ਟੌਪ ਸੀ ਹਨਾ।
ਮੱਝ ਬਹੁਤ।
ਹਾਂਜੀ ਸੰਧੂ ਸਾਹਿਬ, ਅਜੇ ਬਣਿਆ ਬੁਣਿਆ ਕੋਈ ਨਹੀਂ ਜੀ।
ਹਾਂ, ਰੀਜਨਲ ਹੀ ਆ।
ਹਾਂਜੀ।
ਨਹੀਂ ਠੀਕ ਆ ਜੱਟਾ, ਓਕੇ ਰਿਪੋਰਟ ਆ। ਤੇ ਬਾਕੀ ਸੱਜਣੋ ਇਹ ਨੋਟ ਕਰ ਲਿਓ, ਕੰਮ ਵੀਰ ਹਰਾਂ ਦਾ ਪੁਰਾਣੀ ਜਾਣ ਪਛਾਣ ਆਪਣੀ ਤੇ ਸਾਫ ਸੁਥਰਾ ਕਰਦੇ ਆ, ਕੋਈ ਐ ਨਹੀਂ ਹੈਗਾ ਵੀ ਲੁੱਚ ਕੜੋਚ ਵਾਲਾ ਵੀ ਜੇ ਦੁੱਧ,
ਤੀਹ ਸਾਲ ਤੋਂ ਤੀਹ ਸਾਲ ਤੋਂ ਤੀਹ ਸਾਲ ਤੋਂ ਉੱਪਰ ਹੈ ਕੰਮ।
ਹਾਂ ਵੀ ਦੁੱਧ ਬਾਰਾਂ ਦਸ ਦਾ ਤਾਂ ਹਲਾ ਨੌ ਰਹਿ ਜੂਗਾ, ਇਹ ਗੱਲੋਂ ਗਰੰਟੀ ਵਾਲਾ ਕੰਮ ਹੋਊਗਾ। ਕੋਈ ਚੋਣ ਚਾਨ ਦੇ ਵਿੱਚ ਤਾਂ ਕਈ ਵਾਰੀ ਹੱਥ ਦਾ ਫਰਕ ਜ਼ਰੂਰ ਪੈ ਜਾਂਦਾ ਵੀ ਪਾਈਆ ਖੰਡ ਇੱਧਰ ਉੱਧਰ ਹੋ ਜੇ ਤੇ, ਪਰ ਕਿਲੋਆਂ 'ਚ ਫਰਕ ਨਹੀਂ ਨਿਕਲਦਾ। ਇਹ ਜ਼ਰੂਰ ਨੋਟ ਕਰ ਲਿਓ, ਕਿਉਂਕਿ ਪਹਿਲਾਂ ਵੀ ਵੀਰ ਹਰਾਂ ਨਾਲ ਮੇਲ ਹੋਇਆ, ਵਰਤੇ ਹੋਏ ਆ, ਤੇ ਬਾਕੀ ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਚੱਲਦਾ ਰਹਿੰਦਾ। ਤੇ ਛੇ ਐਨੀਮਲ ਵਿਖਾਤੇ ਆ ਤੁਹਾਨੂੰ ਮਹਿਮੂਦਪੁਰੇ ਨਗਰ ਦੇ, ਤਹਿਸੀਲ ਆ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਤਿੰਨ ਝੋਟੀਆਂ ਦਾ ਸੱਜਣੋ ਜਮਾਂ ਨਵੇਂ ਹਾਣ 'ਚ ਹੀ ਤੁਹਾਨੂੰ ਐਨ ਵਿਖਾਤੀਆਂ, ਤੇ ਰੇਟ ਵੀ ਜਿਹੜੇ ਉਹਨਾਂ ਝੋਟੀਆਂ ਦੇ ਕੀਤੇ ਆਪਦੇ ਜਣੀ ਵੀਰ ਹਰਾਂ ਨੇ ਪੂਰੇ ਖਿੱਚ ਕੇ ਕੀਤੇ ਆ ਵੀ ਯਾਰ ਕਿਸੇ ਲੈਣ ਵਾਲੇ ਸੱਜਣ ਨੂੰ ਐ ਨਾ ਲੱਗੇ ਵੀ ਗੁਰਵੰਤ ਵੀਰ ਹਰਾਂ ਦੇ ਮੁੱਲ ਜ਼ਿਆਦੇ ਸੀ। ਤੇ ਬਾਕੀ ਹੁਣ ਤੁਸੀਂ ਦੱਸਣਾ ਕਿਵੇਂ ਦਾ ਮਾਲ ਲੱਗਿਆ। ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।